ਵਸਤੂ ਲੈਣ ਜਾਂਦੇ ਹਾਂ ਤੇ ਭਾਂਡਾ ਅਸੀਂ ਖਾਲੀ ਲੈ ਕੇ ਜਾਂਦੇ ਹਾਂ, ਚਾਹੇ ਉਹ ਦੁੱਧ ਦੇ ਰੂਪ ਦੇ ਵਿੱਚ ਹੈ, ਚਾਹੇ ਜਾਂ ਕੋਈ ਹੋਰ ਵਸਤੂ ਲੈ ਕੇ ਆਉਂਦੇ ਹਾਂ। ਕਮਾਲ ਦੀ ਗੱਲ ਇਹ ਹੈ ਕਿ ਜਦੋਂ ਅਸੀਂ ਵਸਤੂ ਲੈਣ ਲਈ ਘਰੋਂ ਨਿਕਲਦੇ ਹਾਂ ਤੇ ਭਾਂਡਾ ਖਾਲੀ ਲੈ ਕੇ ਨਿਕਲਦੇ ਹਾਂ, ਤੇ ਜੇ ਉਸ ਭਾਂਡੇ 'ਚ ਕੋਈ ਪਹਿਲਾਂ ਵਸਤੂ ਪਈ ਵੀ ਹੋਵੇ ਤਾਂ ਅਸੀਂ ਉਸ ਵਸਤੂ ਨੂੰ ਪਹਿਲਾਂ ਦੂਸਰੇ ਭਾਂਡੇ 'ਚ ਕੱਢਦੇ ਹਾਂ ਤੇ ਫਿਰ ਅਸੀਂ ਭਾਂਡਾ ਖਾਲੀ ਕਰਕੇ ਲੈ ਕੇ ਤੁਰਦੇ ਹਾਂ। ਇਹ ਸਾਡੇ ਘਰਾਂ 'ਚ ਨਿਤਾ ਪ੍ਰਤੀ ਹੁੰਦਾ ਹੈ। ਤੇ ਗੁਰੂ ਸਵਾਰਿਓ, ਸਾਹਿਬ ਸੱਚੇ ਪਾਤਸ਼ਾਹ ਨੇ ਜ਼ਿਕਰ ਕੀਤਾ ਹੈ, ਸੱਜਣਾ, ਜੇ ਗੁਰੂ ਦੀ ਪਾਵਨ ਬਾਣੀ ਦੀ ਵਿਚਾਰ ਮਨ ਵਿੱਚ ਬਿਠਾਉਣੀ ਹੈ ਨਾ, ਤਾਂ ਪਹਿਲਾਂ ਤੈਨੂੰ ਆਪਣਾ ਮਨ ਰੂਪੀ ਭਾਂਡਾ ਖਾਲੀ ਕਰਨਾ ਪੈਣਾ ਹੈ। ਆਸਾ ਕੀ ਵਾਰ ਦੇ ਪਾਵਨ ਬਚਨ ਅਸੀਂ ਪੜ੍ਹਦੇ ਹਾਂ ਹਰ ਰੋਜ਼, ਵਸਤੂ ਅੰਦਰ ਵਸਤ ਸਮਾਵੈ, ਜੇ ਦੂਜੀ ਹੋਵੈ ਪਾਸ। ਕਿਉਂਕਿ ਇੱਕ ਭਾਂਡੇ 'ਚ ਦੋ ਚੀਜ਼ਾਂ ਕਦੀ ਸਮਾ ਨਹੀਂ ਸਕਦੀਆਂ, ਪਰ ਅਸੀਂ ਸਮਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।